ਦੇ ਬਾਰੇ ਸੁਣਨਾ ਹੈ ਸਭਨਾਂ ਨੇ। ਔਰ ਅੱਜ ਅਸੀਂ ਈਸਟਰ ਬੜੀ ਖੁਸ਼ੀ ਦੇ ਨਾਲ ਮਨਾ ਰਹੇ ਹਾਂ ਔਰ ਮੁਬਾਰਕਬਾਦੀ ਵੀ ਦੇ ਰਹੇ ਹਾਂ ਵੀ ਇਸ ਦਿਨ ਪ੍ਰਭੂ ਯਿਸੂ ਮਸੀਹ ਨੇ ਮੌਤ ਅਤੇ ਸ਼ੈਤਾਨ ਤੇ ਕੀ ਪਾਈ ਸੀ? ਫਤਿਹ ਪਾਈ ਸੀ। ਔਰ ਅੱਜ ਤੱਕ ਉਹਦੀ ਕਬਰ ਕੀ ਹੈ? ਖਾਲੀ ਹੈ। ਪਿਆਰਿਓ, ਬਾਣੀ ਨੂੰ ਸੁਣਨਾ ਹੈ ਔਰ ਪ੍ਰਭੂ ਵਾਅਦਿਆਂ ਦਾ ਬੜਾ ਪੱਕਾ ਹੈ। ਪ੍ਰਭੂ ਵਾਅਦਿਆਂ ਦਾ ਕੀ ਹੈ? ਬਹੁਤ ਜ਼ਿਆਦਾ ਪੱਕਾ ਹੈ। ਬਾਣੀ ਕਹਿ ਰਹੀ ਆ, ਆਕਾਸ਼ ਤੇ ਧਰਤੀ ਟਲ ਸਕਦੇ ਆ, ਪਰ ਕਹਿੰਦਾ ਮੇਰੇ ਮੁਖ ਚੋਂ ਨਿਕਲੇ ਹੋਏ ਬੋਲ ਕਦੇ ਵੀ ਟਲਣਗੇ। ਅੱਜ ਅਸੀਂ ਉਹਨਾਂ ਬੋਲਾਂ ਨੂੰ ਵੇਖਣਾ ਹੈ। ਪ੍ਰਭੂ ਯਿਸੂ ਮਸੀਹ ਨੇ ਕੀ ਆਪਣੇ ਜੀਵਨ ਦੇ ਬਾਰੇ ਬੋਲ ਆਖੇ ਸਨ। ਪਿਆਰਿਓ, ਕੋਈ ਐਸਾ ਨਹੀਂ ਹੋਇਆ ਜਿਹਨੇ ਆਪਣੇ ਜੀਵਨ ਦੇ ਬਾਰੇ ਲਿਖਿਆ ਹੋਵੇ, ਆਖਿਆ ਹੋਵੇ ਭਈ ਮੈਂ ਮਰ ਕੇ ਤੇ ਫੇਰ ਜੀ। ਬਸ ਇੱਕ ਹੀ ਆ, ਜਿਹਦਾ ਨਾਮ ਹੈ ਯਿਸੂ। ਸਭ ਬੋਲੋ ਹਾਲੇਲੂਇਆ। ਮੇਰੇ ਕਹਿਣ ਤੋਂ ਭਾਵ ਹੈ, ਜੇਕਰ ਆ ਗੇਟ ਬੰਦ ਕੀਤਾ ਜਾਵੇ ਤੇ ਬੜੇ ਤਰੀਕੇ ਦੇ ਨਾਲ ਸਾਰੇ ਸੁਣ ਸਕਦੇ ਆ। ਕੋਈ ਸਮਾਂ ਨਹੀਂ ਹੈ, ਕੋਈ ਗੱਲ ਨਹੀਂ ਆ, ਚੰਦ ਕੁ ਮਿੰਟਾਂ ਦੀ ਗੱਲ ਹੈ, ਆਪਾਂ ਗਰਮੀ ਨੂੰ ਸਹਿ ਸਕਦੇ ਆ। ਆਓ, ਅੰਦਰ ਆਓ ਔਰ ਪ੍ਰਭੂ ਦੇ ਵਚਨ ਨੂੰ ਬੜੇ ਗੌਰ ਦੇ ਕੇ ਸੁਣਨਾ ਹੈ। ਪਰਮੇਸ਼ਵਰ ਦੀ ਬਾਣੀ ਕਹਿ ਰਹੀ ਹੈ, ਧਰਤੀ ਤੇ ਆਕਾਸ਼ ਕੀ ਹੋ ਸਕਦੇ ਆ? ਟਲ ਸਕਦੇ, ਪਰ ਮੇਰੇ ਮੁਖ ਚੋਂ ਨਿਕਲੇ ਬੋਲ ਨਾ ਕਦੇ ਟਲਣਗੇ। ਆਓ ਪੜ੍ਹ ਕੇ ਵੇਖਦੇ ਆ ਮੱਤੀ ਦੀ ਅੰਜੀਲ, ਉਸ ਦਾ 24 ਅਧਿਆਇ ਦੀ 34 ਆਇਤ ਵਿੱਚ ਬਾਣੀ ਨੂੰ ਪਹਿਲਾਂ ਪੜ੍ਹ ਕੇ ਵੇਖਦੇ ਆ। ਪਿਆਰਿਓ, ਬਾਣੀ ਕੀ ਕੁਝ ਕਹਿ ਰਹੀ ਆ, ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਮੱਤੀ ਦੀ ਅੰਜੀਲ, ਉਹਦਾ 24 ਅਧਿਆਇ, ਉਹਦੀ 34 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ।
ਮੈਂ ਤੁਹਾਨੂੰ ਸੱਚ ਆਖਦਾ ਹਾਂ।
ਮੈਂ ਤੁਹਾਨੂੰ ਸੱਚ ਆਖਦਾ ਹਾਂ।
ਕਿ ਜਦ ਤੀਕਰ ਇਹ ਸਭ ਗੱਲਾਂ ਨਾ ਹੋ ਲੈਣ,
ਜਦ ਤੱਕ ਇਹ ਗੱਲਾਂ ਨਾ ਹੋ ਜਾਣ,
ਇਹ ਪੀੜ੍ਹੀ ਬੀਤ ਨਾ ਜਾਵੇਗੀ।
ਹਾਂਜੀ, ਪੜ੍ਹਦੇ ਆ।
ਆਕਾਸ਼ ਤੇ ਧਰਤੀ ਟਲ ਜਾਣਗੇ।
ਆਕਾਸ਼ ਅਤੇ ਧਰਤੀ ਟਲ ਜਾਣਗੇ।
ਪਰ ਮੇਰੇ ਵਚਨ ਕਦੀ ਨਾ ਟਲਣਗੇ।
ਮੇਰੇ ਵਚਨ ਕਦੇ ਨਾ ਟਲਣਗੇ। ਸਭ ਬੋਲਾਂਗੇ ਹਾਲੇਲੂਇਆ। ਹੁਣ ਆਵਾਜ਼ ਵੀ ਕਲੀਅਰ ਹੋ ਗਈ ਹੈ। ਬਾਣੀ ਕਹਿ ਰਹੀ ਆ, ਧਰਤੀ ਤੇ ਆਕਾਸ਼ ਟਲ ਜਾਣਗੇ, ਪਰ ਮੇਰੇ ਕਹੇ ਹੋਏ ਸ਼ਬਦ ਕਦੇ ਨਾ ਟਲਣਗੇ। ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨਾ ਹੈ। ਪ੍ਰਭੂ ਯਿਸੂ ਮਸੀਹ ਜੋ ਕੁਝ ਮੁਖ ਦੇ ਵਿੱਚੋਂ ਕਹਿੰਦਾ ਸੀ, ਸੋ ਪੂਰਾ ਹੁੰਦਾ ਸੀ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਪਣੇ ਜੀਵਨ ਦੇ ਬਾਰੇ ਦੱਸਿਆ ਸੀ। ਜਦੋਂ ਸ਼ਬਤ ਦਾ ਦਿਨ ਬੀਤ ਗਿਆ, ਸ਼ਬਤ ਦਾ ਦਿਨ ਕਿਹੜਾ ਸੀ? ਸਭ ਮਿਲ ਕੇ ਬੋਲਦੇ ਆ, ਸ਼ਬਤ ਦਾ ਦਿਨ ਕਿਹੜਾ ਸੀ? ਸ਼ਨੀਵਾਰ। ਜਦੋਂ ਬੀਤ ਗਿਆ ਤੇ ਯਿਸੂ ਮਸੀਹ ਹਫ਼ਤੇ ਦੇ ਪਹਿਲੇ ਦਿਨ ਤੜਕੇ ਪੌ ਫੁੱਟਣ ਤੋਂ ਪਹਿਲੋਂ ਮੁਰਦਿਆਂ ਚੋਂ ਕੀ ਹੋਇਆ? ਜੀ ਉੱਠਿਆ।
ਮੱਤੀ ਦੀ ਅੰਜੀਲ ਉਹਦਾ 28 ਅਧਿਆਏ ਇੱਕ ਆਇਤ ਵਿੱਚ ਜਦ ਪੜ੍ਹ ਕੇ ਵੇਖਦੇ ਆ, ਮਰੀਅਮ ਤੇ ਮਰੀਅਮ ਮਗਦਲੀਨੀ ਜਦੋਂ ਉਹ ਕਬਰ ਦੇ ਉੱਤੇ ਗਈਆਂ ਆ, ਜਦੋਂ ਕਬਰ ਦੇ ਉੱਤੇ ਗਈਆਂ ਆ, ਸੂਰਜ ਨਿਕਲਣ ਤੋਂ ਪਹਿਲਾਂ, ਪੌ ਫੁੱਟਣ ਤੋਂ ਪਹਿਲਾਂ ਜਦੋਂ ਉਹ ਕਬਰ ਦੇ ਉੱਤੇ ਗਈਆਂ ਆ ਤੇ ਕਬਰ ਤੇ ਜਾ ਕੇ ਵੇਖਿਆ, ਬੜਾ ਸਾਰਾ ਪੱਥਰ ਭਾਰਾ ਜਿਹੜਾ ਕਬਰ ਦੇ ਅੱਗੇ ਰੱਖਿਆ ਪਿਆ ਸੀ, ਉਹ ਪੱਥਰ ਕਬਰ ਦੇ ਉੱਤੋਂ ਰਿੜਿਆ ਪਿਆ ਸੀ। ਕਬਰ ਦੇ ਵਿੱਚ ਵੇਖਿਆ ਤੇ ਕਬਰ ਖਾਲੀ ਆ। ਡਰ ਗਈਆਂ, ਘਾਬਰ ਗਈਆਂ ਤੇ ਸਵਰਗਦੂਤ ਨੇ ਆਖਿਆ, ਤੁਸੀਂ ਕਿਸ ਨੂੰ ਲੱਭਦੀਆਂ ਜੇ? ਤੁਸੀਂ ਕਿਸ ਨੂੰ ਭਾਲ ਰਹੀਆਂ ਜੇ? ਅਸੀਂ ਇਹਦੀ 6 ਆਇਤ ਵਿੱਚੋਂ ਪੜ੍ਹ ਕੇ ਵੇਖਦੇ ਹਾਂ। ਮੱਤੀ ਦੀ ਅੰਜੀਲ ਉਹਦਾ 28 ਅਧਿਆਇ 6 ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ।
ਉਹ ਇੱਥੇ ਹੈ ਨਹੀਂ।
ਹਾਂ, ਸਵਰਗਦੂਤ ਕਹਿਣ ਲੱਗਾ, ਮਰੀਅਮ, ਮਰੀਅਮ ਮਗਦਲੀਨੀ ਪੌ ਫੁੱਟਣ ਤੋਂ ਪਹਿਲੋਂ, ਸੂਰਜ ਨਿਕਲਣ ਤੋਂ ਪਹਿਲੋਂ ਉੱਥੇ ਗਈਆਂ। ਉਹਨਾਂ ਵੇਖਿਆ ਕਬਰ ਦੇ ਉੱਤੇ ਭਾਈ ਪੱਥਰ ਕਬਰ ਦੇ ਉੱਤੋਂ ਰਿੜਿਆ ਪਿਆ ਹੈ ਔਰ ਕਬਰ ਦੇ ਵਿੱਚ ਵੇਖਿਆ ਕੋਈ ਨਹੀਂ ਆ। ਸਵਰਗਦੂਤ ਕਹਿਣ ਲੱਗਾ, ਤੁਸੀਂ ਕਿਹਨੂੰ ਲੱਭਦੀਆਂ ਫਿਰਦੀਆਂ ਜੇ? ਇਹ ਗੱਲਾਂ ਨੂੰ ਅਸੀਂ ਬੜੇ ਗੌਰ ਦੇ ਕੇ ਸੁਣਨਾ ਜੀ, ਪੜ੍ਹਦੇ ਹਾਂ।
ਉਹ ਇੱਥੇ ਹੈ ਨਹੀਂ।
ਹਾਂਜੀ, ਦੁਬਾਰਾ ਰਿਪੀਟ ਕਰਦੇ ਹਾਂ।
ਉਹ ਇੱਥੇ ਹੈ ਨਹੀਂ।
ਉਹ ਇੱਥੇ ਬਿਲਕੁਲ ਹੈਗਾ ਨਹੀਂ ਆ।
ਕਿਉਂਕਿ ਜਿਵੇਂ ਉਸਨੇ ਕਿਹਾ ਸੀ।
ਜਿਵੇਂ ਉਸਨੇ ਪਹਿਲੋਂ ਕਿਹਾ ਸੀ, ਇਹ ਗੱਲ ਨੂੰ ਰਿਪੀਟ ਕਰਿਓ, ਜਿਵੇਂ ਉਸਨੇ ਪਹਿਲੋਂ, ਉਹਨੇ ਆਪਣੇ ਜੀਵਨ ਦੇ ਬਾਰੇ ਪਹਿਲੋਂ ਕਹਿ ਦਿੱਤਾ ਸੀ, ਮੈਂ ਫੜਵਾਇਆ ਜਾਵਾਂਗਾ, ਮੈਂ ਮਾਰ ਦਿੱਤਾ ਜਾਵਾਂਗਾ, ਮੈਂ ਕੁੱਟਿਆ ਜਾਵਾਂਗਾ, ਫੇਰ ਮੈਂ ਤੀਜੇ ਦਿਨ ਜੀ।
ਕਿਹਾ ਸੀ।
ਸਵਰਗਦੂਤ ਨੇ ਯਾਦ ਕਰਾਇਆ, ਸਵਰਗਦੂਤ ਨੇ ਯਾਦ ਕਰਾਇਆ, ਤੁਸੀਂ ਕਿਹਨੂੰ ਲੱਭਦੀਆਂ ਜੇ? ਉਸ ਨੂੰ ਜੋ ਉਹਨੇ ਪਹਿਲਾਂ ਕਿਹਾ ਸੀ, ਉਹ ਹੋ ਗਿਆ ਉਹਦੇ ਜੀਵਨ 'ਚ। ਦੁਬਾਰਾ ਇਸੇ ਆਇਤ ਨੂੰ ਰਿਪੀਟ ਕਰਕੇ ਵੇਖਦੇ ਆ।
ਉਹ ਇੱਥੇ ਹੈ ਨਹੀਂ।
ਉਹ ਇੱਥੇ ਬਿਲਕੁਲ ਹੈਗਾ ਨਹੀਂ।
ਕਿਉਂਕਿ ਜਿਵੇਂ ਉਸਨੇ ਕਿਹਾ ਸੀ।
ਜਿਵੇਂ ਉਸਨੇ ਪਹਿਲੋਂ ਆਖਿਆ ਸੀ। ਪ੍ਰਭੂ ਯਿਸੂ ਮਸੀਹ ਨੇ ਪਿਆਰਿਓ ਆਪਣੇ ਜੀਵਨ ਦੇ ਬਾਰੇ ਪਹਿਲੋਂ ਆਖਿਆ। ਮੈਂ ਪਹਿਲੋਂ ਇੱਕ ਆਇਤ ਨੋਟ ਕਰਾਈ ਆ। ਉਹਨੇ ਕਿਹਾ, ਆਕਾਸ਼ ਤੇ ਧਰਤੀ ਟਲ ਸਕਦੇ ਆ, ਪਰ ਮੇਰੇ ਮੁਖ ਚੋਂ ਨਿਕਲੇ ਹੋਏ ਬੋਲ ਕਦੇ ਟਲਣਗੇ? ਯਿਸੂ ਮਸੀਹ ਵਾਅਦਿਆਂ ਦਾ ਕੀ ਆ? ਪੱਕਾ ਹੈ। ਉਹਨੇ ਕਿਹਾ ਸਵਰਗਦੂਤ ਨੇ, ਕਿਹਨੂੰ ਭਾਲਦੀਆਂ ਜੇ, ਕਿਹਨੂੰ ਲੱਭ ਰਹੀਆਂ ਜੇ? ਉਹਨੇ ਜੋ ਕੁਝ ਕਿਹਾ ਸੀ, ਉਹਨੇ ਵਾਅਦੇ ਦੇ ਮੁਤਾਬਕ ਉਹੀ ਕਰਕੇ, ਉਹਨੇ ਕਰਕੇ ਉਹੀ ਵਿਖਾਇਆ ਹੈ। ਅੱਜ ਇਹ ਕਬਰ ਕੀ ਹੈ? ਖਾਲੀ ਹੈ। ਆਓ ਪੜ੍ਹ ਕੇ ਵੇਖਦੇ ਹਾਂ ਜੋ ਯਿਸੂ ਮਸੀਹ ਨੇ ਪਹਿਲਾਂ ਆਪਣੇ ਜੀਵਨ ਦੇ ਬਾਰੇ ਬੋਲ ਕਹੇ ਸਨ। ਮੱਤੀ ਦੀ ਅੰਜੀਲ ਉਹਦਾ 16 ਅਧਿਆਏ ਉਹਦੀ 21 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਕੋਈ ਨਹੀਂ ਐਸਾ ਜਿਹਨੇ ਆਪਣੇ ਜੀਵਨ ਦੇ ਬਾਰੇ ਕਿਹਾ ਹੋਵੇ ਭਈ ਮੈਂ ਮਾਰ ਦਿੱਤਾ ਜਾਵਾਂਗਾ, ਮੈਂ ਫੜਵਾਇਆ ਜਾਵਾਂਗਾ, ਮੈਂ ਦੱਬ ਦਿੱਤਾ ਜਾਵਾਂਗਾ ਤੇ ਤੀਸਰੇ ਦਿਨ ਫੇਰ ਜੀ ਉੱਠਾਂਗਾ।
ਕੋਈ ਨਹੀਂ। ਜੇਕਰ ਕੋਈ ਹੈ ਤੇ ਉਹ ਹੈ ਯਿਸੂ ਮਸੀਹ। ਸਭ ਬੋਲਾਂਗੇ ਹਾਲੇਲੂਇਆ। ਅੱਜ ਈਸਟਰ ਜੇ ਮੁਰਦਿਆਂ ਚੋਂ ਜੀ ਉੱਠਿਆ ਸੀ। ਸਭ ਬੋਲਾਂਗੇ ਹਾਲੇਲੂਇਆ। ਹਾਂ, ਖੁਸ਼ੀ ਮਨਾ ਰਹੇ ਆ ਪ੍ਰਭੂ ਯਿਸੂ ਮਸੀਹ ਦਾ ਜੀ ਉੱਠਣ ਦੀ। ਪ੍ਰਭੂ ਯਿਸੂ ਮਸੀਹ ਨੇ ਜੋ ਕੁਝ ਕਿਹਾ, ਉਹਨੇ ਕਰਕੇ ਵੀ ਵਿਖਾਇਆ ਹੈ। ਬਾਣੀ ਨੂੰ ਪੜ੍ਹ ਕੇ ਵੇਖਦੇ ਆ।
ਉਸ ਸਮੇਂ ਤੋਂ ਯਿਸੂ ਆਪਣੇ ਚੇਲਿਆਂ ਨੂੰ ਦੱਸਣ ਲੱਗਾ।
ਪ੍ਰਭੂ ਯਿਸੂ ਮਸੀਹ ਜਦੋਂ ਜੀਂਦਾ ਸੀ, ਅੱਜ ਵੀ ਜਿਉਂਦਾ ਹੈ। ਪ੍ਰਭੂ ਯਿਸੂ ਮਸੀਹ ਜਦੋਂ ਜਿਉਂਦਾ ਸੀ, ਇਹ ਗੱਲਾਂ ਆਪਣੇ ਚੇਲਿਆਂ ਦੇ ਨਾਲ ਕਰਨ ਲੱਗਾ ਅਤੇ ਉਹਨਾਂ ਨੂੰ ਕੀ ਆਖਣ ਲੱਗਾ ਹੈ?
ਮੈਨੂੰ ਜ਼ਰੂਰ ਹੈ।
ਮੈਨੂੰ ਇਹ ਗੱਲ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਹਾਂ।
ਜੋ ਯਰੂਸ਼ਲਮ ਨੂੰ ਜਾਵਾਂ।
ਕਹਿੰਦਾ ਮੈਂ ਜਦੋਂ ਯਰੂਸ਼ਲਮ ਨੂੰ ਜਾਵਾਂਗਾ,
ਅਤੇ ਬਜ਼ੁਰਗਾਂ ਤੇ ਪ੍ਰਧਾਨ ਜਾਜਕਾਂ
ਕਹਿੰਦਾ ਬਜ਼ੁਰਗਾਂ ਤੇ ਪ੍ਰਧਾਨ ਅਤੇ ਜਾਜਕਾਂ ਅਤੇ ਗ੍ਰੰਥੀਆਂ ਦੇ ਹੱਥੋਂ ਬੜੇ ਦੁੱਖ ਝੱਲਾਂਗਾ।
ਅਤੇ ਗ੍ਰੰਥੀਆਂ ਦੇ ਬਹੁਤ ਦੁੱਖ ਝੱਲਾਂ।
ਕਹਿੰਦਾ ਮੈਨੂੰ ਕੁੱਟਿਆ ਜਾਵੇਗਾ, ਮੈਨੂੰ ਮਾਰਿਆ ਜਾਵੇਗਾ, ਮੇਰੇ ਤੇ ਦੁੱਖ ਆਉਣਗੇ, ਮੇਰੇ ਤੇ ਮੁਸੀਬਤਾਂ ਆਉਣਗੀਆਂ।
ਅਤੇ ਮਾਰ ਦਿੱਤਾ ਜਾਵਾਂ।
ਹਾਂਜੀ।
ਅਤੇ ਤੀਏ ਦਿਨ ਜੀ ਉੱਠਾਂ।
ਸਭ ਬੋਲਾਂਗੇ ਹਾਲੇਲੂਇਆ। ਆਪਣੇ ਜੀਵਨ ਦੇ ਬਾਰੇ ਉਹਨੇ ਕਿਹਾ, ਕਹਿੰਦਾ ਚੇਲਿਆਂ ਨੂੰ ਕਹਿਣ ਲੱਗਾ, ਚੇਲਿਆਂ ਨੂੰ ਕਹਿਣ ਲੱਗਾ, ਸੁਣੋ, ਕਹਿੰਦਾ ਮੈਂ ਯਰੂਸ਼ਲਮ ਦੇ ਵਿੱਚ ਜਾਵਾਂਗਾ, ਪ੍ਰਧਾਨ ਜਾਜਕ ਗ੍ਰੰਥੀਆਂ ਦੇ ਹੱਥੀਂ ਫੜਵਾਇਆ ਜਾਵਾਂਗਾ, ਬਹੁਤ ਦੁੱਖ ਸਹਾਂਗਾ, ਪਰ ਸਹਿ ਕੇ ਦੁੱਖ ਵੀ ਫੇਰ ਵੀ ਮੈਂ ਤੀਸਰੇ ਦਿਨ ਮੁਰਦਿਆਂ ਚੋਂ ਕੀ ਹੋਵਾਂਗਾ। ਤੇ ਪਿਆਰੇ, ਜੀ ਉੱਠਿਆ ਕਿ ਨਹੀਂ? ਅੱਜ ਵੀ ਉਹਦੀ ਕਬਰ ਕੀ ਆ? ਉਹਨੇ ਮੌਤ ਤੇ ਸ਼ੈਤਾਨ ਤੇ ਕੀ ਪਾਈ ਆ? ਸਾਹਮਣੇ ਕੇ ਬੋਲੀਏ, ਮੌਤ ਤੇ ਸ਼ੈਤਾਨ ਤੇ ਕੀ ਪਾਈ ਆ? ਅੱਜ ਵੀ ਉਹਦੀ ਕਬਰ ਕੀ ਆ? ਉਹ ਵਾਅਦਿਆਂ ਦਾ ਕੀ ਆ? ਧਰਤੀ ਤੇ ਆਕਾਸ਼ ਟਲ ਸਕਦੇ ਆ, ਪਰ ਉਹਦੇ ਮੁਖ ਚੋਂ ਨਿਕਲਿਆ ਬੋਲ ਕਦੇ ਟਲੇਗਾ ਨਹੀਂ, ਟਲੇਗਾ। ਉਹਨੇ ਕਿਹਾ ਚੇਲਿਆਂ ਨੂੰ, ਪਰ ਚੇਲਿਆਂ ਨੂੰ ਚੇਤਾ ਭੁੱਲ ਗਿਆ। ਚੇਲਿਆਂ ਨੂੰ ਕਿਹਾ, ਪਰ ਚੇਲਿਆਂ ਨੂੰ ਚੇਤਾ ਭੁੱਲ ਗਿਆ। ਬਾਣੀ ਦੇ ਵਿੱਚੋਂ ਵੇਖਾਂਗੇ ਚੇਤਾ ਕਿਸ ਤਰ੍ਹਾਂ ਆਉਂਦਾ ਹੈ। ਕਿਸੇ ਵੇਲੇ ਇਨਸਾਨ ਨੂੰ ਚੇਤਾ ਭੁੱਲ ਜਾਂਦਾ, ਪਰ ਬਾਣੀ ਵਿੱਚੋਂ ਵੇਖਦੇ ਆ ਕਿਸ ਤਰ੍ਹਾਂ ਚੇਤਾ ਆਉਂਦਾ ਹੈ। ਪੜ੍ਹ ਕੇ ਵੇਖਦੇ ਆ ਲੂਕਾ ਦੀ ਅੰਜੀਲ, ਉਹਦਾ 11 ਅਧਿਆਏ, ਉਹਦੀ 29 ਆਇਤ ਵਿੱਚੋਂ ਪਹਿਲਾਂ ਪੜ੍ਹ ਕੇ ਵੇਖਦੇ ਆ। ਉਸ ਤੋਂ ਬਾਅਦ ਜਿਹੜਾ ਚੇਲਿਆਂ ਨੂੰ ਚੇਤਾ ਆਉਂਦਾ ਹੈ, ਉਸ ਆਇਤ ਵੱਲ ਬਾਅਦ ਵਿੱਚ ਜਾਂਦੇ ਹਾਂ। ਬਾਣੀ ਕੀ ਸਮਝਾਉਣਾ ਕਰ ਰਹੀ ਹੈ?
ਜਾਂ ਬਹੁਤ ਲੋਕ ਉਹਦੇ ਕੋਲ ਇਕੱਠੇ ਹੁੰਦੇ।
ਹਾਂ, ਪਹਿਲੇ ਯਿਸੂ ਮਸੀਹ ਨੇ ਇੱਕ ਥਾਂ ਤੇ ਆਪਣੇ ਜੀਵਨ ਦੇ ਬਾਰੇ ਦੱਸਿਆ, ਚੇਲਿਆਂ ਦੇ ਨਾਲ ਗੱਲ ਕੀਤੀ। ਬਾਅਦ ਵਿੱਚ ਬੜੀ ਸੰਗਤ ਇਕੱਠੀ ਹੋਈ ਆ, ਬਹੁਤ ਜ਼ਿਆਦਾ ਭੀੜ ਲੱਗੀ ਪਈ ਆ। ਭੀੜ ਦੇ ਵਿੱਚ ਯਿਸੂ ਮਸੀਹ ਨੇ ਗੱਲ ਕਹੀ ਆਪਣੇ ਜੀਵਨ ਦੇ ਬਾਰੇ। ਪਿਆਰਿਓ, ਕਹਿੰਦਾ ਹੋ ਸਕਦਾ ਕਿਸੇ ਨੂੰ ਨਾ ਪਤਾ ਲੱਗੇ, ਉਹ ਪ੍ਰਚਾਰ ਕਰ ਰਿਹਾ ਆ, ਬਹੁਤ ਵੱਡੀ ਭੀੜ ਹੈ। ਬਾਣੀ ਕੀ ਕੁਝ ਕਹਿ ਰਹੀ ਆ, ਬੜੇ ਗੌਰ ਦੇ ਕੇ ਸੁਣਦੇ ਆ, ਦੁਬਾਰਾ ਰਿਪੀਟ ਕਰਦੇ ਆ।
ਜਾਂ ਬਹੁਤ ਲੋਕ ਉਹਦੇ ਕੋਲ ਇਕੱਠੇ ਹੁੰਦੇ ਜਾਂਦੇ ਸਨ।
ਜਦ ਬਹੁਤ ਸਾਰੇ ਲੋਕ ਉਸ ਕੋਲ ਇਕੱਠੇ ਹੁੰਦੇ ਸਨ,
ਤਾਂ ਉਹ ਕਹਿਣ ਲੱਗਾ।
ਤਦ ਪ੍ਰਭੂ ਯਿਸੂ ਮਸੀਹ ਕਹਿਣ ਲੱਗਾ, ਬੜੀ ਭੀੜ ਦੇ ਵਿੱਚ ਇਹ ਗੱਲ ਕਹਿਣ ਲੱਗਾ, ਇਹ ਪੀੜ੍ਹੀ ਇਹ ਪੀੜ੍ਹੀ ਬੜੀ ਬੁਰੀ ਪੀੜ੍ਹੀ ਹੈ।
ਜੋ ਇਹ ਪੀੜ੍ਹੀ ਬੁਰੀ ਪੀੜ੍ਹੀ ਹੈ।
ਪਹਿਲਾਂ ਚੇਲਿਆਂ ਨੂੰ ਕਿਹਾ, ਮੈਂ ਵਾਰ-ਵਾਰ ਰਿਪੀਟ ਕਰ ਰਿਹਾ, ਪਹਿਲਾਂ ਚੇਲਿਆਂ ਨੂੰ ਇਹ ਗੱਲ ਆਖੀ ਆ, ਕਹਿੰਦਾ ਮੈਂ ਜਾਵਾਂਗਾ ਯਰੂਸ਼ਲਮ ਨੂੰ, ਮੈਂ ਦੁੱਖ ਬੜੇ ਪਾਵਾਂਗਾ, ਮੈਂ ਮੁਸੀਬਤਾਂ ਦੇ ਵਿੱਚੋਂ ਦੀ ਲੰਘਾਂਗਾ, ਮਾਰ ਦਿੱਤਾ ਜਾਵਾਂਗਾ, ਤੀਸਰੇ ਦਿਨ ਮੁਰਦਿਆਂ ਚੋਂ ਕੀ ਹੋਵਾਂਗਾ? ਜੀ ਉੱਠਾਂਗਾ। ਪਹਿਲਾਂ ਚੇਲਿਆਂ ਨਾਲ ਗੱਲ ਕੀਤੀ ਆ, ਬਾਅਦ ਵਿੱਚ ਬਾਣੀ ਕਹਿ ਰਹੀ ਹੈ, ਬਹੁਤ ਸਾਰੀ ਭੀੜ ਹੈ, ਬਹੁਤ ਸਾਰੀ ਭੀੜ ਹੈ, ਨਾਲ ਚੇਲੇ ਵੀ ਆ। ਚੇਲਿਆਂ ਦੇ ਵਿੱਚ ਯਿਸੂ ਮਸੀਹ ਕੀ ਗੱਲਾਂ ਕਰਦਾ ਹੈ? ਦੁਬਾਰਾ ਅਸੀਂ ਆਇਤ ਨੂੰ ਰਿਪੀਟ ਕਰਦੇ ਆ।
ਜਾਂ ਬਹੁਤ ਲੋਕ ਉਹਦੇ ਕੋਲ ਇਕੱਠੇ ਹੁੰਦੇ
ਜਦ ਬਹੁਤ ਸਾਰੀ ਭੀੜ, ਬਹੁਤ ਸਾਰੇ ਲੋਕ ਯਿਸੂ ਮਸੀਹ ਦੇ ਕੋਲ ਇਕੱਠੇ ਹੁੰਦੇ ਸਨ,
ਤਾਂ ਉਹ ਕਹਿਣ ਲੱਗਾ,
ਤਦ ਯਿਸੂ ਮਸੀਹ ਨੇ ਆਪਣੇ ਮੁਖ ਦੇ ਵਿੱਚੋਂ ਕੁਝ ਗੱਲਾਂ ਕੱਢੀਆਂ।
ਜੋ ਇਹ ਪੀੜ੍ਹੀ ਬੁਰੀ ਪੀੜ੍ਹੀ ਹੈ।
ਜੋ ਇਹ ਪੀੜ੍ਹੀ ਬੜੀ ਬੁਰੀ ਪੀੜ੍ਹੀ ਆ। ਕਹਿੰਦਾ ਇਹਨਾਂ ਨੂੰ ਲੱਗਦੀ ਨਹੀਂ ਚਿੰਨ੍ਹ ਤੇ ਚਮਤਕਾਰ ਮੰਗਦੀ ਆ। ਕਹਿੰਦਾ ਇਸ ਭੀੜ ਨੇ ਮੁਰਦੇ ਜਿੰਦਾ ਹੋਏ ਵੇਖਿਆ, ਇਸ ਭੀੜ ਨੇ ਬਹੁਤ ਸਾਰੇ ਬਿਮਾਰ ਚੰਗੇ ਹੁੰਦੇ ਵੇਖਿਆ, ਇਸ ਭੀੜ ਦੇ ਵਿੱਚੋਂ ਕਈਆਂ ਨੇ 38 ਸਾਲ ਅਧਰੰਗੀ ਨੂੰ ਵੇਖਿਆ ਚੰਗੇ ਹੁੰਦੇ ਨੂੰ, ਇਹਨਾਂ ਵਿੱਚੋਂ ਕਈਆਂ ਨੇ ਮੁਰਦਿਆਂ ਨੂੰ ਜਿੰਦੇ ਹੋਏ ਵੇਖਿਆ, ਪਰ ਇੰਨੇ ਚਿੰਨ੍ਹ ਚਮਤਕਾਰ ਇਸ ਭੀੜ ਵਿੱਚ ਹੋਏ ਆ, ਫਿਰ ਵੀ ਇਹ ਕੋਈ ਵੱਡਾ ਹੀ ਚਿੰਨ੍ਹ
ਚਾਹੁੰਦੀ ਹੈ।
ਇੰਨੇ ਚਿੰਨ੍ਹ ਚਮਤਕਾਰ ਹੋਏ ਆ, ਫਿਰ ਵੀ ਇਹ ਕਹਿੰਦਾ ਕੱਬੀ ਪੀੜ੍ਹੀ, ਇੰਨੇ ਦੁੱਖਾਂ ਤੋਂ ਛੁਟਕਾਰਾ ਪਾਇਆ, ਇੰਨੀਆਂ ਮੁਸੀਬਤਾਂ ਤੋਂ ਛੁਟਕਾਰਾ ਪਾਇਆ, ਫਿਰ ਵੀ ਇਹ ਕੱਬੀ ਪੀੜ੍ਹੀ ਕੋਈ ਨਿਸ਼ਾਨ ਚਾਹੁੰਦੀ ਆ, ਕੋਈ ਚਿੰਨ੍ਹ, ਕੋਈ ਚਮਤਕਾਰ ਚਾਹੁੰਦੀ ਆ। ਪ੍ਰਭੂ ਯਿਸੂ ਮਸੀਹ ਨੇ ਇੱਕ ਵੱਡਾ ਹੀ ਚਿੰਨ੍ਹ ਦਿੱਤਾ, ਕਹਿੰਦਾ ਰਹਿੰਦੀ ਦੁਨੀਆ ਤੱਕ ਇਹ ਚਿੰਨ੍ਹ ਸਾਰਿਆਂ ਨੂੰ ਕੀ ਰਵੇਗਾ। ਕਹਿੰਦਾ ਰਹਿੰਦੀ ਦੁਨੀਆ ਤੱਕ ਇਹ ਚਿੰਨ੍ਹ ਸਭਨਾਂ ਨੂੰ ਯਾਦ ਰਵੇਗਾ ਵੀ ਇੱਕੋ ਹੀ ਸੀ ਮੁਕਤੀ ਦਾ ਦਾਤਾ, ਜਿਹਦਾ ਨਾਮ ਯਿਸੂ ਸੀ, ਉਹੋ ਹੀ ਮੁਰਦਿਆਂ ਚੋਂ ਕੀ ਹੋਇਆ ਸੀ? ਉਹਨੇ ਇਹ ਚਮਤਕਾਰ ਦਿੱਤਾ ਸੀ। ਸਭ ਬੋਲਾਂਗੇ ਹਾਲੇਲੂਇਆ। ਬਾਣੀ ਕੀ ਕੁਝ ਕਹਿ ਰਹੀ ਹੈ? ਦੁਬਾਰਾ ਰਿਪੀਟ ਕਰਦੇ ਹਾਂ।
ਜਾਂ ਬਹੁਤ ਲੋਕ ਉਹਦੇ ਕੋਲ ਇਕੱਠੇ ਹੁੰਦੇ
ਜਦ ਬਹੁਤ ਸਾਰੀ ਭੀੜ ਉਹਦੇ ਕੋਲ ਇਕੱਠੀ ਹੋਈ ਹੈ, ਤਦ ਪ੍ਰਭੂ ਯਿਸੂ ਮਸੀਹ ਇਹ ਗੱਲਾਂ ਕਹਿਣ ਲੱਗਾ,
ਤਾਂ ਉਹ ਕਹਿਣ ਲੱਗਾ, ਜੋ ਇਹ ਪੀੜ੍ਹੀ ਬੁਰੀ ਪੀੜ੍ਹੀ
ਇਹ ਪੀੜ੍ਹੀ ਬੜੀ ਬੁਰੀ ਪੀੜ੍ਹੀ ਆ। ਕਹਿੰਦਾ ਚਿੰਨ੍ਹ ਚਮਤਕਾਰ ਬੜੇ ਬੜੇ ਇਹਦੇ ਜੀਵਨ ਵਿੱਚ ਹੋਏ ਆ, ਇਹਨਾਂ ਵੇਖਿਆ ਵੀ ਆ, ਪਰ ਇਹ ਬੁਰੀ ਪੀੜ੍ਹੀ ਆ, ਇਹ ਕਿਹੋ ਜਿਹਾ ਚਿੰਨ੍ਹ ਚਮਤਕਾਰ ਮੰਗਦੀ ਹੈ?
ਇਹ ਨਿਸ਼ਾਨ ਚਾਹੁੰਦੀ ਹੈ।
ਇਹ ਨਿਸ਼ਾਨ ਚਾਹੁੰਦੀ ਹੈ।
ਪਰ ਯੂਨਾਹ ਦੇ ਨਿਸ਼ਾਨ ਬਿਨਾਂ।
ਕਹਿੰਦਾ ਯੂਨਾਹ ਦੇ ਨਿਸ਼ਾਨ ਬਿਨਾਂ। ਯੂਨਾਹ ਕਿੰਨੇ ਦਿਨ ਮਛਲੀ ਦੇ ਪੇਟ ਵਿੱਚ ਰਿਹਾ?
3 ਰਾਤਾਂ।
ਹਾਂ, ਤੇ ਕਹਿੰਦਾ ਤੀਸਰੇ ਦਿਨ ਕਿੱਥੋਂ ਮਛਲੀ ਦੇ ਪੇਟ ਵਿੱਚੋਂ ਕੀ ਆ ਗਿਆ ਸੀ? ਬਾਹਰ ਆ ਗਿਆ। ਕਹਿੰਦਾ ਮਛਲੀ ਦੇ ਪੇਟ ਚੋਂ ਬਾਹਰ ਆ ਗਿਆ ਸੀ, ਪਰ ਕਹਿੰਦਾ ਮੈਂ ਕਬਰ ਨੂੰ ਖਾਲੀ ਕਰਕੇ ਕਬਰ ਚੋਂ ਕੀ ਆ ਜਾਵਾਂਗਾ। ਸਭ ਜ਼ੋਰਦਾਰ ਤਾੜੀ ਮਾਰੀਏ ਯਿਸੂ ਦੀ। ਉਹ ਕਬਰ ਨੂੰ ਖਾਲੀ ਕਰਕੇ ਤੇ ਕਬਰ ਵਿੱਚੋਂ ਕੀ ਆ ਗਿਆ। ਉਹ ਮਛਲੀ ਦੇ ਪੇਟ ਵਿੱਚੋਂ ਬਾਹਰ ਆ ਗਿਆ ਹੁਕਮ ਦੇ ਦੁਆਰਾ। ਇਹਨੇ ਉਸ ਵੇਲੇ ਹੁਕਮ ਕੀਤਾ ਔਰ ਉਹ ਬਾਹਰ ਆਇਆ, ਪਰ ਇਹਨੇ ਕਿਹਾ, ਚਿੰਨ੍ਹ ਚਮਤਕਾਰ ਵੇਖੋਗੇ, ਰਹਿੰਦੀ ਦੁਨੀਆ ਤੱਕ ਯਾਦ ਕਰੋਗੇ, ਕੋਈ ਵੀ ਮੁਰਦਿਆਂ ਵਿੱਚੋਂ ਜੀ ਉੱਠੇਗਾ। ਪਰ ਇੱਕ ਹੀ ਨਾਮ ਇਲਾਹੀ ਹੈ, ਜਿਹਦਾ ਨਾਮ ਕੀ ਹੈ? ਯਿਸੂ। ਤੇ ਜਿਹਦੀ ਅੱਜ ਵੀ ਕਬਰ ਕੀ ਹੈ? ਕਹਿੰਦਾ ਅੱਜ ਵੇਖਿਓ ਚਿੰਨ੍ਹ ਚਮਤਕਾਰ, ਸਮੇਂ ਨੂੰ ਵੇਖਿਓ। ਕਹਿੰਦਾ ਇਹ ਚਿੰਨ੍ਹ ਆ, ਅੱਜ ਤੱਕ ਕਹਿੰਦਾ ਕਿਸੇ ਇਹੋ ਜਿਹਾ ਚਿੰਨ੍ਹ ਵਿਖਾਇਆ ਤੇ ਨਾ ਹੋਇਆ ਹੀ ਆ। ਉਹ ਦੂਜੇ ਤੀਜੇ ਦਿਨ ਤਾਂ ਤੁਸੀਂ ਵੇਖਿਆ ਹੋਵੇਗਾ ਲਾਜ਼ਰ ਦੇ ਕੋਲ, ਜਦੋਂ ਲਾਜ਼ਰ ਮਰ ਗਿਆ ਤੇ ਉਹਦੇ ਕੋਲ ਯਿਸੂ ਮਸੀਹ ਗਿਆ, ਉਹਦੀਆਂ ਭੈਣਾਂ ਨੂੰ ਕਿਹਾ ਵੀ ਚਲੋ ਆਓ ਚੱਲੀਏ। ਤੇ ਅੱਗੋਂ ਉਹਦੀਆਂ ਭੈਣਾਂ ਕਹਿਣ ਲੱਗੀਆਂ ਲਾਜ਼ਰ ਦੀਆਂ, ਕਿਹਨੂੰ ਕਿੱਥੋਂ ਜਾਣਾ ਈ, ਉਹਦੇ ਕੋਲ ਹੁਣ ਕੀ ਆਉਂਦੀ ਹੋਵੇਗੀ, ਕੀ ਆਉਂਦੀ ਹੋਵੇਗੀ? ਪਰ ਯਿਸੂ ਤੇ ਸਦਾ ਫਰੈਸ਼ ਹੀ ਆਇਆ ਸੀ। ਸਭ ਬੋਲਾਂਗੇ ਹਾਲੇਲੂਇਆ। ਹਨਾ, ਨਿਸ਼ਾਨ ਜ਼ਰੂਰ ਸੀ ਸਿਰਫ ਹੱਥਾਂ ਤੇ ਪੈਰਾਂ ਤੇ, ਬਾਕੀ ਕੋਈ ਚਿੰਨ੍ਹ ਨਹੀਂ ਸੀ। ਸਭ ਬੋਲਾਂਗੇ ਹਾਲੇਲੂਇਆ। ਪਿਆਰਿਓ ਵੇਖੋ, ਜੋ ਉਹਨੇ ਕਿਹਾ ਉਹਨੇ ਕਰਕੇ ਵਿਖਾਇਆ। ਬਾਣੀ ਕੀ ਕੁਝ ਕਹਿ ਰਹੀ ਹੈ ਜੀ, ਪੜ੍ਹਦੇ ਹਾਂ।
ਇਹ ਨਿਸ਼ਾਨ ਚਾਹੁੰਦੀ ਹੈ।
ਇਹ ਬਿਲਕੁਲ ਚਿੰਨ੍ਹ ਤੇ ਚਮਤਕਾਰ ਵੱਡਾ ਨਿਸ਼ਾਨ ਚਾਹੁੰਦੀ ਹੈ,
ਪਰ ਯੂਨਾਨ ਦੇ ਨਿਸ਼ਾਨ ਬਿਨਾਂ
ਪਰ ਯੂਨਾਨ ਦੇ ਨਿਸ਼ਾਨ ਦੇ ਬਿਨਾਂ ਕੋਈ ਵੀ ਨਿਸ਼ਾਨ
ਕੋਈ ਨਿਸ਼ਾਨ ਉਹਨਾਂ ਨੂੰ ਦਿੱਤਾ ਨਾ ਜਾਵੇਗਾ।
ਇਹ ਤੋਂ ਵੱਡਾ ਕਹਿੰਦਾ ਕੋਈ ਨਿਸ਼ਾਨ ਤੁਹਾਡੇ ਕੋਲ ਹੋਵੇਗਾ ਨਹੀਂ। ਏਡਾ ਵੱਡਾ ਨਿਸ਼ਾਨ ਕਿਤੇ ਨਹੀਂ ਹੈਗਾ। ਕਹਿੰਦਾ ਇਹ ਤੋਂ ਵੱਡਾ ਕੋਈ ਨਿਸ਼ਾਨ ਕਿਤੇ ਦਿੱਤਾ ਵੀ ਜਾਵੇਗਾ, ਅੱਜ ਹੈ ਹੀ ਨਹੀਂ ਆ, ਅੱਜ ਹੈ ਹੀ ਨਹੀਂ ਆ। ਇਹ ਵਾਅਦੇ ਦਾ ਪੱਕਾ ਹੈ, ਜੋ ਉਹਨੇ ਕਿਹਾ ਉਹਨੇ ਕਰਕੇ ਵਿਖਾਇਆ। ਪੜ੍ਹ ਕੇ ਵੇਖਦੇ ਆ ਯੂਹੰਨਾ ਦੀ ਅੰਜੀਲ, ਉਹਦਾ 2 ਅਧਿਆਏ 19, 20, 21 ਤੇ 22 ਆਇਤ ਨੂੰ ਪੜ੍ਹ ਕੇ ਵੇਖਦੇ ਆ ਬਾਣੀ ਕੀ ਕਹਿ ਰਹੀ ਹੈ।
ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ,
ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਉੱਤਰ ਦਿੱਤਾ।
ਇਸ ਹੈਕਲ ਨੂੰ ਢਾਹ ਸੁੱਟੋ।
ਹਾਂ, ਫੇਰ ਲੋਕ ਇਕੱਠੇ ਹੋਏ ਆ। ਉੱਥੇ ਵੀ ਉਹਨਾਂ ਦੂਜੇ ਥਾਂ ਤੇ ਰਿਪੀਟ ਕੀਤਾ, ਭੀੜ ਨੂੰ ਕਹਿ ਕੇ ਕਹਿੰਦਾ ਆਹ ਕੁਝ ਹੋਣਾ ਹੀ, ਜਿਸ ਤਰ੍ਹਾਂ ਯੂਨਾਨ ਮਛਲੀ ਦੇ ਪੇਟ ਵਿੱਚੋਂ ਆ ਗਿਆ ਤਾਂ ਮੈਂ ਕਬਰ ਵਿੱਚੋਂ ਕੀ ਆ ਜਾਵਾਂਗਾ, ਬਾਹਰ ਆ ਜਾਵਾਂਗਾ।
ਬਾਹਰ ਆ ਜਾ।
ਅੱਜ ਤਾਂ ਕਰਕੇ ਅਸੀਂ ਇਹ ਈਸਟਰ ਮਨਾ ਰਹੇ ਹਾਂ, ਖੁਸ਼ੀ ਮਨਾ ਰਹੇ ਹਾਂ ਵੀ ਪ੍ਰਭੂ ਯਿਸੂ ਮਸੀਹ ਨੇ ਜੋ ਕਿਹਾ ਸੀ ਸੋ ਕਰਕੇ ਅਸੀਂ ਖੁਸ਼ੀਆਂ ਖੁਸ਼ੀਆਂ ਮਨਾ ਰਹੇ ਹਾਂ। ਬਹੁਤ ਥਾਵਾਂ ਤੇ ਅਨੇਕ ਪ੍ਰਕਾਰ ਦੇ ਭੋਜਨ ਵੀ ਭੋਜਨ ਲੱਗੇ ਆ ਔਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਵੱਖ-ਵੱਖ ਤਰੀਕਿਆਂ ਦੇ ਨਾਲ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਮੌਤ ਤੇ ਸ਼ੈਤਾਨ ਤੇ ਕੀ ਪਾਈ ਆ? ਫਤਿਹ ਪਾਈ ਆ। ਬਾਣੀ ਕੀ ਕੁਝ ਕਹਿ ਰਹੀ ਹੈ, ਦੁਬਾਰਾ ਇਸ ਆਇਤ ਨੂੰ ਰਿਪੀਟ ਕਰਦੇ ਆ।
ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ,
ਯਿਸੂ ਮਸੀਹ ਨੇ ਉਹਨਾਂ ਨੂੰ ਉੱਤਰ ਦਿੱਤਾ।
ਇਸ ਹੈਕਲ ਨੂੰ ਢਾਹ ਸੁੱਟੋ।
ਯਹੂਦੀਆਂ ਨੂੰ ਕਹਿਣ ਲੱਗਾ, ਯਹੂਦੀਆਂ ਨੂੰ ਪਹਿਲਾਂ ਚੇਲਿਆਂ ਨੂੰ ਕਿਹਾ, ਫਿਰ ਭੀੜ ਨੂੰ ਕਿਹਾ, ਫਿਰ ਪਹਿਲਾਂ ਚੇਲਿਆਂ ਨੂੰ ਕਿਹਾ, ਫਿਰ ਭੀੜ ਨੂੰ ਕਿਹਾ, ਫਿਰ ਹੁਣ ਯਹੂਦੀ ਬਹੁਤ ਸਾਰੇ ਲੋਕ ਇਕੱਠੇ ਹੋਏ ਆ।
ਜਦੋਂ ਇਕੱਠੇ ਹੋਏ ਤੇ ਯਿਸੂ ਮਸੀਹ ਉਹਨਾਂ ਨੂੰ ਕੀ ਕਹਿ ਰਿਹਾ ਜੀ? ਪੜ੍ਹਦੇ ਆ।
ਇਸ ਹੈਕਲ ਨੂੰ ਢਾਹ ਸੁੱਟੋ।
ਕਹਿੰਦਾ ਇਸ ਹੈਕਲ ਨੂੰ ਤੋੜ ਦਿਓ। ਕਹਿੰਦਾ ਇਹਨੂੰ ਮੈਨੂੰ ਪਤਾ ਤੁਸੀਂ ਢਾਹ ਦੇਣਾ, ਮਾਰ ਦੇਣਾ ਆ, ਪਰ ਵੇਖਿਓ ਬਾਅਦ ਵਿੱਚ ਕੀ ਹੁੰਦਾ ਹੈ।
ਤਾਂ ਮੈਂ ਤਿੰਨਾਂ ਦਿਨਾਂ ਵਿੱਚ ਇਹਨੂੰ ਖੜਾ ਕਰ ਦਿਆਂ।
ਤਾਂ ਮੈਂ ਇਹਨੂੰ ਤਿੰਨਾਂ ਦਿਨਾਂ ਵਿੱਚ ਖੜਾ ਕਰ ਦਿਆਂਗਾ।
ਤਦ ਯਹੂਦੀਆਂ ਨੇ ਕਿਹਾ,
ਤਦ ਯਹੂਦੀਆਂ ਨੇ ਇਹ ਗੱਲ ਆਖੀ ਹੈ,
46 ਵਰ੍ਹਿਆਂ ਵਿੱਚ ਇਹ
ਕਹਿੰਦਾ 46 ਸਾਲ ਹੋ ਗਏ ਯਰੂਸ਼ਲਮ ਦੀ ਹੈਕਲ ਬਣੀ ਨੂੰ। ਨਾ ਨਾ, 46 ਸਾਲ ਲੱਗ ਗਏ ਇਹਨੂੰ ਬਣਾਉਣ ਲੱਗਿਆ, ਤੇ ਤਿੰਨਾਂ ਦਿਨਾਂ 'ਚ ਕਹਿੰਦੇ ਆ ਢਾਹ ਕੇ ਤੇ ਮੈਂ ਇਹਨੂੰ ਖੜੀ ਕਰ ਦਿਆਂਗਾ। ਪਰ ਉਹਨਾਂ ਨੂੰ ਇਹ ਭੇਤ ਦੀ ਸਮਝ ਲੱਗੀ? ਇਹ ਭੇਤ ਦੀ ਸਮਝ ਨਹੀਂ ਲੱਗੀ, ਇਹ ਕਿਹੜੇ ਭੇਤ ਦੀਆਂ ਗੱਲਾਂ ਕਰ ਰਿਹਾ। ਤੇ ਉਹਨਾਂ ਨੂੰ ਕਹਿਣ ਲੱਗਾ, ਵੇਖੋ ਇਹ ਹੈਕਲ ਨੂੰ ਤੁਸੀਂ ਢਾਹ ਦਿਓ ਤਾਂ ਮੈਂ ਤੀਜੇ ਦਿਨ ਖੜੀ ਕਰ ਦਿਆਂਗਾ। ਉਹ ਕਹਿਣ ਲੱਗੇ, ਕੀ ਹੋ ਗਿਆ ਇਹਨੂੰ? 46 ਸਾਲ ਲੱਗ ਗਏ ਆ ਇਹ ਯਰੂਸ਼ਲਮ ਵਿੱਚ ਇਸ ਹੈਕਲ ਨੂੰ ਬਣਾਉਣ ਲੱਗਿਆ, ਤੇ ਤਿੰਨਾਂ ਦਿਨਾਂ 'ਚ ਕਿਸ ਤਰ੍ਹਾਂ ਕਰ ਦੇਗਾ? ਪਰ ਉਹਨੇ ਜਿਹੜੀ ਭੇਤ ਦੀ ਗੱਲ ਬਾਅਦ ਵਿੱਚ ਦੱਸੀ ਆ, ਕੀ ਗੱਲ ਦੱਸੀ ਆ?
ਤਦ ਯਹੂਦੀਆਂ ਨੇ ਕਿਹਾ,
ਅਤੇ ਯਹੂਦੀਆਂ ਨੇ ਕਿਹਾ,
46 ਵਰ੍ਹਿਆਂ ਵਿੱਚ ਇਹ ਹੈਕਲ ਬਣੀ ਸੀ।
46 ਸਾਲਾਂ ਵਿੱਚ ਇਹ ਹੈਕਲ ਤਿਆਰ ਹੋਈ ਸੀ।
ਫੇਰ ਕੀ ਤੂੰ ਇਹਨੂੰ ਤਿੰਨਾਂ ਦਿਨਾਂ ਵਿੱਚ
ਫੇਰ ਕੀ ਤੂੰ ਇਹਨੂੰ ਤਿੰਨਾਂ ਦਿਨਾਂ ਵਿੱਚ ਖੜਿਆ ਕਰ ਸਕਦਾ ਹੈ?
ਪਰ ਉਸਨੇ ਆਪਣੇ ਸਰੀਰ ਦੇ ਹੈਕਲ ਦੀ ਗੱਲ
ਤਾਂ ਉਸਨੇ ਆਪਣੇ ਉਹਨੇ ਆਪਣੇ ਸਰੀਰ ਦੀ ਹੈਕਲ ਦੀ ਗੱਲ ਕੀਤੀ ਸੀ।
ਸੋ ਜਾਂ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ,
ਜਦੋਂ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ,
ਤਾਂ ਉਸਦੇ ਚੇਲਿਆਂ ਨੂੰ ਚੇਤਾ ਆਇਆ।
ਤਾਂ ਉਹਦੇ ਚੇਲਿਆਂ ਨੂੰ ਕੀ ਆਇਆ? ਉਹਦੇ ਚੇਲਿਆਂ ਨੂੰ ਕੀ ਆਇਆ? ਫੇਰ ਆਇਆ ਚੇਤਾ, ਯਿਸੂ ਨੇ ਸਾਨੂੰ ਪਹਿਲਾਂ ਹੀ ਇਹ ਗੱਲ, ਇਹ ਤੇ ਗੱਲ ਕਹਿੰਦਾ ਮੱਤੀ ਦੀ ਅੰਜੀਲ 16 ਅਧਿਆਇ 21 ਆਇਤ ਵਿੱਚ ਪਹਿਲਾਂ ਹੀ ਕਹਿ ਦਿੱਤੀ ਸੀ, ਮੈਂ ਜਾਵਾਂਗਾ, ਮੈਂ ਜਾਜਕਾਂ ਦੇ ਹੱਥੀਂ, ਮੈਂ ਪ੍ਰਧਾਨਾਂ ਦੇ ਹੱਥੀਂ, ਮੈਂ ਗ੍ਰੰਥੀਆਂ ਦੇ ਹੱਥੀਂ ਫੜਵਾਇਆ ਜਾਵਾਂਗਾ, ਮੈਂ ਮਾਰਿਆ ਜਾਵਾਂਗਾ, ਕੁੱਟਿਆ ਜਾਵਾਂਗਾ, ਦਫਨਾਇਆ ਜਾਵਾਂਗਾ ਤੇ ਤੀਸਰੇ ਦਿਨ ਜੀ। ਤੇ ਚੇਲਿਆਂ ਨੂੰ ਕਦੋਂ ਚੇਤਾ ਆਇਆ? ਜਦੋਂ ਯਿਸੂ ਮਸੀਹ ਜੀ ਉੱਠਿਆ। ਸਭ ਬੋਲਾਂਗੇ ਹਾਲੇਲੂਇਆ। ਆਪਾਂ ਕਿਹੜੇ ਚੇਲੇ ਆ? ਯਿਸੂ ਦੇ ਸੱਚੇ ਸਿਪਾਹੀ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਇਹ ਹੈਕਲ ਨੂੰ ਢਾਹ ਦਿਓ, ਇਹ ਹੈਕਲ ਨੂੰ ਤੋੜ ਦਿਓ। ਕਹਿੰਦਾ ਇਹਨੂੰ ਮੈਂ ਤੀਜੇ ਦਿਨ ਖੜਿਆ ਕਰ ਦਿਆਂਗਾ। ਉਹਦੇ ਕਹਿਣ ਦਾ ਭਾਵ ਸੀ, ਤੁਸੀਂ ਮੈਨੂੰ ਮਾਰੋਗੇ, ਕੁੱਟੋਗੇ, ਦਫਨਾ ਦੋਗੇ, ਮੈਂ ਤੀਸਰੇ ਦਿਨ ਫੇਰ ਮੁਰਦਿਆਂ ਚੋਂ ਜੀ, ਕਹਿੰਦਾ ਤੀਸਰੇ ਦਿਨ ਫੇਰ ਮੈਂ ਜੀ ਉੱਠਾਂਗਾ। ਉਹ ਇੱਟ ਦੀਆਂ ਹੈਕਲ ਦੀ ਗੱਲ ਕਰ ਰਿਹਾ ਸੀ। ਕਹਿੰਦਾ 46 ਸਾਲ ਲੱਗ ਗਏ ਆ, 46 ਸਾਲ ਕਿੱਡੀ ਕੁ ਹੋਵੇਗੀ ਹੈਕਲ? 2-3 ਸਾਲ ਕਿਤੇ ਕੋਠੀ ਨੂੰ ਲੱਗ ਜਾਣ ਨਾ, ਕਹਿੰਦੇ ਕੋਠੀ ਦੇ ਕੀ ਨਿਕਲ ਜਾਂਦੇ ਆ। 16 ਸੈਂਕੜਿਆਂ 'ਚ, 24 ਸੈਂਕੜਿਆਂ 'ਚ, 32 ਸੈਂਕੜਿਆਂ 'ਚ ਵੱਟ ਹੀ ਨਿਕਲ ਜਾਂਦੇ ਆ। ਪਰ ਇਹਨੂੰ ਕਿੰਨੇ ਸਾਲ ਲੱਗ ਗਏ ਸੀ ਬਣਾਉਣ ਲੱਗਿਆ? 46।
46, 46 ਸਾਲ ਲੱਗ ਗਏ, ਪਰ ਫਿਰ ਵੀ ਬਾਣੀ ਕਹਿ ਰਹੀ ਆ, ਉਹਨੇ ਇਹ ਸਰੀਰ ਦੀ ਹੈਕਲ ਦੀ ਗੱਲ ਕੀਤੀ ਆ। ਇਹ ਮੈਂ ਬਾਰ-ਬਾਰ ਕਹਿ ਰਿਹਾ, ਜੋ ਉਹਨੇ ਕਿਹਾ ਸੀ ਸੋ ਉਹਨੇ ਕਰਕੇ, ਸੋ ਜੋ ਯਿਸੂ ਮਸੀਹ ਨੇ ਕਿਹਾ ਸੀ ਸੋ ਕਰਕੇ ਵਿਖਾਇਆ। ਉਹਨੇ ਪਹਿਲਾਂ ਕਿਹਾ ਚੇਲਿਆਂ ਨੂੰ, ਫਿਰ ਕਿਹਾ ਭੀੜ ਨੂੰ, ਫਿਰ ਕਿਹਾ ਯਹੂਦੀਆਂ ਦੇ ਲੋਕਾਂ ਵਿੱਚ ਗਿਆ, ਉੱਥੋਂ ਦੇ ਲੋਕਾਂ ਨੂੰ ਆਖਿਆ, ਇਹ ਹੈਕਲ ਨੂੰ ਢਾਹ ਦਿਓ ਤੇ ਮੈਂ ਤੀਜੇ ਦਿਨ ਕੀ ਕਰ ਦਿਆਂਗਾ? ਖੜਿਆ ਕਰ ਦਿਆਂਗਾ। ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹਦੇ ਨੇ ਆ।
ਪਰ ਉਸਨੇ ਆਪਣੇ ਸਰੀਰ ਦੀ ਹੈਕਲ ਦੀ ਗੱਲ ਕਹੀ ਸੀ।
ਉਹਨੇ ਆਪਣੇ ਪ੍ਰਭੂ ਯਿਸੂ ਮਸੀਹ ਨੇ ਆਪਣੇ ਸਰੀਰ ਦੀ ਹੈਕਲ ਦੀ ਗੱਲ ਕੀਤੀ ਸੀ।
ਸੋ ਜਾਂ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ,
ਜਦੋਂ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ,
ਤਾਂ ਉਸਦੇ ਚੇਲਿਆਂ ਨੂੰ ਚੇਤਾ ਆਇਆ
ਤਾਂ ਉਹਦੇ ਚੇਲਿਆਂ ਨੂੰ ਬਿਲਕੁਲ ਚੇਤਾ ਆਇਆ,
ਜੋ ਉਹਨੇ ਇਹ ਆਖਿਆ ਸੀ,
ਸੋ ਉਹਨੇ ਸਾਨੂੰ ਇਹ ਗੱਲ ਤਾਂ ਪਹਿਲਾਂ ਆਖੀ ਸੀ।
ਅਤੇ ਉਹਨਾਂ ਨੇ ਉਸ ਲਿਖਤ ਦੀ
ਤਾਂ ਉਹਨਾਂ ਨੇ ਜੋ ਲਿਖਿਆ ਗਿਆ ਸੀ ਬਾਣੀ ਦੇ ਵਿੱਚ
ਅਤੇ ਉਸ ਵਚਨ ਦੀ ਜੋ ਯਿਸੂ ਨੇ ਕਿਹਾ ਸੀ
ਅਤੇ ਉਸ ਵਚਨ ਦੀ ਜੋ ਯਿਸੂ ਮਸੀਹ ਨੇ ਕਿਹਾ ਸੀ ਆਪਣੇ ਜੀਵਨ ਦੇ ਬਾਰੇ, ਅਤੇ ਵਿਸ਼ਵਾਸ ਕੀਤਾ ਪ੍ਰਭੂ ਯਿਸੂ ਮਸੀਹ ਵਾਅਦੇ ਦੇ ਮੁਤਾਬਕ ਮੁਰਦਿਆਂ ਚੋਂ ਕੀ ਹੋ ਗਿਆ ਆ?
ਪ੍ਰਤੀਤ ਕੀਤੀ।
ਵਾਅਦੇ ਦੇ ਮੁਤਾਬਕ ਮੁਰਦਿਆਂ ਚੋਂ ਕੀ ਹੋ ਗਿਆ ਆ? ਜੀ ਉੱਠਿਆ ਹੈ। ਪਿਆਰਿਓ, ਕਿੱਡਾ ਵੱਡਾ ਮੌਜਜ਼ਾ ਪ੍ਰਭੂ ਯਿਸੂ ਮਸੀਹ ਨੇ ਕੀਤਾ ਆਪਣੇ ਬਾਰੇ, ਔਰ ਕਿਹਾ ਗਿਆ, ਜੋ ਕਿਹਾ ਸੋ ਕੀਤਾ। ਬਾਣੀ ਕਹਿ ਰਹੀ ਆ, ਧਰਤੀ ਤੇ ਆਕਾਸ਼ ਟਲ ਸਕਦੇ ਆ, ਪਰ ਮੁਖ ਚੋਂ ਨਿਕਲੇ ਹੋਏ ਬੋਲ ਕਦੇ ਨਾ ਟਲਣਗੇ। ਉਹ ਅੱਜ ਕੱਲ ਜੁਗੋ ਜੁਗ ਇੱਕੋ ਜਿਹਾ ਹੈ। ਬਹੁਤ ਸਾਰੇ ਲੋਕ ਚਿੰਨ੍ਹ ਚਮਤਕਾਰ ਵੀ ਵੇਖਦੇ ਆ, ਪਰ ਫਿਰ ਵੀ ਭਰੋਸਾ ਨਹੀਂ ਕਰਦੇ, ਫਿਰ ਵੀ ਭਰੋਸਾ ਨਹੀਂ ਕਰਦੇ। ਕਹਿੰਦਾ ਇਹਨਾਂ ਦਾ ਹਾਲ ਨੀਨਵੇ ਦੇ ਲੋਕਾਂ ਵਰਗਾ ਆ। ਕਹਿੰਦਾ ਇਹ ਕੱਬੀ ਪੀੜ੍ਹੀ ਆ। ਪਰ ਪਿਆਰੇ, ਜਿਨ੍ਹਾਂ ਨੇ ਚਿੰਨ੍ਹ ਚਮਤਕਾਰ ਆਪਣੇ ਜੀਵਨ ਦੇ ਵਿੱਚ ਵੇਖੇ, ਉਹਨਾਂ ਵਿਸ਼ਵਾਸ ਨੂੰ ਕਦੇ ਆਪਣੇ ਨੂੰ ਡੋਲਣ ਨਹੀਂ ਦਿੱਤਾ। ਆਓ ਪੜ੍ਹ ਕੇ ਵੇਖਦੇ ਮਰਕਸ ਦੀ ਇੰਜੀਲ, ਉਹਦਾ 16 ਅਧਿਆਇ 9 ਆਇਤ ਪੜ੍ਹ ਕੇ ਸਮਾਪਤੀ ਕਰ ਦਿੰਦੇ ਆ। ਵੇਖੀਏ, ਉਹ ਸਦਾ ਵਫਾਦਾਰ ਰਹੇ ਆ ਜਿਨ੍ਹਾਂ ਦੇ ਨਾਲ ਹੋਇਆ ਕੰਮ। ਪਰ ਕਹਿੰਦਾ ਇਹ ਕੱਬੀ ਪੀੜ੍ਹੀ ਕੋਈ ਚਿੰਨ੍ਹ ਚਮਤਕਾਰ ਮੰਗਦੀ ਆ। ਕਹਿੰਦਾ ਇਹੋ ਜਿਹਾ ਚਿੰਨ੍ਹ ਚਮਤਕਾਰ ਹੋਵੇਗਾ ਤੇ ਰਹਿੰਦੀ ਦੁਨੀਆ ਤੱਕ ਕਿਸੇ ਕੋਲ ਵੀ ਇਹ ਕੋਈ ਚਿੰਨ੍ਹ ਚਮਤਕਾਰ ਹੋ ਸਕਦਾ। ਕੋਈ ਮਰੇਗਾ, ਦਫਨਾਇਆ ਜਾਵੇਗਾ ਤੇ ਤੀਸਰੇ ਦਿਨ ਕੋਈ ਮੁਰਦਿਆਂ ਚੋਂ ਜੀ ਉੱਠੇਗਾ। ਉਹ ਸਿਰਫ ਕਿਹੜਾ ਆ? ਸਭ ਮਿਲ ਕੇ ਬੋਲ ਦਈਏ, ਕਿਹੜਾ ਆ? ਜਿਹੜਾ ਮਾਰਿਆ ਵੀ ਗਿਆ, ਦੱਬਿਆ ਵੀ ਗਿਆ ਤੇ ਤੀਸਰੇ ਦਿਨ ਮੁਰਦਿਆਂ ਚੋਂ। ਉਹ ਕਿਹੜਾ ਦਿਨ ਸੀ? ਹਫ਼ਤੇ ਦਾ ਪਹਿਲਾ ਦਿਨ ਸੀ। ਸਭ ਬੋਲਾਂਗੇ ਹਾਲੇਲੂਇਆ। ਹਰ ਐਤਵਾਰ ਆਉਂਦੇ ਜੀ, ਉਹ ਦਿਨ ਕਿਹੜਾ ਸੀ? ਹਾਂ, ਮੱਤੀ ਦੀ ਇੰਜੀਲ 28 ਅਧਿਆਇ ਕਹਿੰਦਾ ਸ਼ਬਤ ਦਾ ਦਿਨ ਕੀ ਹੋ ਗਿਆ? ਬੀਤ ਗਿਆ। ਤੇ ਉਹ ਦਿਨ ਕਿਹੜਾ ਨਵਾਂ ਚੜ੍ਹ ਆਇਆ ਸੀ?
ਹਫ਼ਤੇ ਦਾ ਪਹਿਲਾ ਦਿਨ, ਤੇ ਉਹਨੂੰ ਕਿਹੜਾ ਦਿਨ ਮੰਨਿਆ ਗਿਆ? ਐਤਵਾਰ। ਬਾਣੀ ਕੀ ਕੁਝ ਕਹਿ ਰਹੀ ਹੈ ਜੀ, ਪੜ੍ਹਦੇ ਨੇ ਆ।
ਹਫ਼ਤੇ ਦੇ ਪਹਿਲੇ ਦਿਨ।
ਹਫ਼ਤੇ ਦੇ ਪਹਿਲੇ ਦਿਨ ਹੀ, ਹਫ਼ਤੇ ਦੇ ਪਹਿਲੇ ਦਿਨ ਹੀ।
ਉਹਨੇ ਤੜਕੇ ਜੀ ਉੱਠ ਕੇ।
ਤੜਕੇ ਜੀ ਉੱਠ ਕੇ।
ਪਹਿਲਾਂ ਮਰੀਅਮ ਮਗਦਲੀਨੀ ਨੂੰ।
ਪਹਿਲਾਂ ਮਰੀਅਮ ਮਗਦਲੀਨੀ ਨੂੰ।
ਜਿਹਦੇ ਵਿੱਚੋਂ।
ਜਿਹਦੇ ਵਿੱਚੋਂ।
ਉਹਨੇ ਸੱਤ ਭੂਤ ਕੱਢੇ।
ਕਿੰਨੇ ਭੂਤ ਨਿਕਲੇ ਸੀ? ਸਭ ਮਿਲ ਕੇ ਬੋਲਦੇ ਆ, ਕਿੰਨੇ ਭੂਤ? ਬਹੁਤ ਸਾਰਿਆਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਮ ਹੁੰਦੇ ਆ। ਭੂਤ ਇੱਕ ਹੀ ਨਹੀਂ ਆ, ਭੂਤ ਗਾਲਾਂ ਕੱਢਣ ਦਾ, ਭੂਤ ਸ਼ਰਾਬ ਪੀਣ ਦਾ, ਭੂਤ ਤਮਾਕੂ ਲਾਉਣ ਦਾ, ਭੂਤ ਨਿੰਦਿਆ ਕਰਨ ਦਾ, ਭੂਤ ਚੁਗਲੀ ਕਰਨ ਦਾ, ਭੂਤ ਰੱਬ ਤੋਂ ਦੂਰ ਹੋਣ ਦਾ। ਕਈ ਪ੍ਰਕਾਰ ਦੇ ਬੰਦੇ ਦੇ ਜੀਵਨ ਵਿੱਚ ਭੂਤ ਆ। ਇਹਦੇ ਵਿੱਚੋਂ ਸੱਤ ਨਿਕਲੇ, ਇਹਦੇ ਵਿੱਚੋਂ ਸੱਤ ਨਿਕਲੇ, ਪਰ ਇਹਨੇ ਯਿਸੂ ਦਾ ਪੱਲਾ ਛੱਡਿਆ? ਇਹਨੇ ਯਿਸੂ ਦਾ ਪੱਲਾ ਨਹੀਂ ਛੱਡਿਆ। ਭੂਤ ਆ ਵੀ ਜਿਹੜਾ ਅੱਜ ਵੀ ਨਸ਼ਾ ਕਰਦਾ, ਬੁਰੀਆਂ ਆਦਤਾਂ ਜਿਹਦੇ ਵਿੱਚ, ਅੱਜ ਵੀ ਬੁਰੀ ਆਦਤ ਨੂੰ ਤਿਆਗਣਾ ਨਹੀਂ ਚਾਹੁੰਦਾ, ਉਹਦੇ ਅੰਦਰ ਕੀ ਆ? ਹਾਂਜੀ, ਸਭ ਮਿਲ ਕੇ ਬੋਲਦੇ, ਕੀ ਆ? ਝੂਠ ਮਾਰਨ ਦਾ, ਨਿੰਦਿਆ ਕਰਨ ਦਾ, ਚੁਗਲੀ ਕਰਨ ਦਾ, ਸ਼ਰਾਬ ਪੀਣ ਦਾ, ਵੈਰ ਕਰਨ ਦਾ, ਵਿਰੋਧ ਕਰਨ ਦਾ, ਹਾਂਜੀ, ਤਮਾਕੂ ਲਾਉਣ ਦਾ, ਔਰ ਅਨੇਕ ਪ੍ਰਕਾਰ ਦੇ ਜਿਹੜੇ ਪਾਪ ਕਰਦਾ, ਉਹਦੇ ਅੰਦਰ ਕੀ ਆ? ਤੇ ਇਹਦੇ ਅੰਦਰ ਕਿੰਨੇ ਭੂਤ ਸੀ? ਹਾਂਜੀ, ਸੱਤ ਦੇ ਸੱਤ ਹੀ ਯਿਸੂ ਨੇ ਕੀ ਕਰ ਦਿੱਤੇ? ਤੇ ਜਦੋਂ ਕੱਢ ਦਿੱਤੇ ਤਾਂ ਤੜਕੇ ਕਿੱਥੇ ਗਈ ਆ? ਹਾਂਜੀ, ਤੜਕੇ ਕਿਹਦੇ ਦਰਸ਼ਨ ਕਰਨ ਗਈ ਆ? ਕਬਰ ਦੇ ਨਹੀਂ, ਯਿਸੂ ਮਸੀਹ ਦੇ ਦਰਸ਼ਨ ਕਰਨ ਗਈ ਸੀ। ਸਭ ਬੋਲਾਂਗੇ ਹਾਲੇਲੂਇਆ। ਉਹ ਕਬਰਾਂ ਚੋਂ ਬਾਹਰ ਨਿਕਲ ਆਏ ਆ ਤੇ ਯਿਸੂ ਮਸੀਹ ਦੇ ਦਰਸ਼ਨ ਕਰਨ ਗਈ ਸੀ। ਮੜ੍ਹੀਆਂ ਮਿਸਾਲਾਂ ਨੂੰ ਨਹੀਂ ਅਸੀਂ ਮੰਨਣ ਵਾਲੇ, ਜੀਂਦੇ ਯਹੋਵਾ ਨੂੰ ਮੰਨਣ ਵਾਲੇ, ਜਿਹਦਾ ਨਾਮ ਕੀ ਆ? ਪ੍ਰਭੂ ਯਿਸੂ ਮਸੀਹ ਆ। ਕਹਿੰਦੇ ਹਫ਼ਤੇ ਦੇ ਪਹਿਲੇ ਦਿਨ ਜਦੋਂ ਗਈ ਨਾ ਮਰੀਅਮ ਮਗਦਲੀਨੀ, ਉਹ ਮਰੀਅਮ ਦਾ ਨਾਂ ਦਿੱਤਾ ਗਿਆ ਜਿਹਦੇ ਵਿੱਚੋਂ ਕਿੰਨੇ ਭੂਤ ਨਿਕਲੇ ਸਨ? ਇੱਕ ਹੀ ਮਰੀਅਮ ਦਾ ਜ਼ਿਕਰ ਨਹੀਂ ਆਇਆ। ਜਦੋਂ ਮੱਤੀ ਦੀ ਇੰਜੀਲ 28 ਅਧਿਆਏ ਮਰੀਅਮ ਦਾ ਵੀ ਜ਼ਿਕਰ ਆਇਆ, ਹੋਰ ਵੀ ਇਹਦੇ ਵਿੱਚ ਮਰੀਅਮ ਹੋਈਆਂ, ਪਰ ਇਹ ਉਹ ਮਰੀਅਮ ਦਾ ਜ਼ਿਕਰ ਹੈ ਜਿਹਦੇ ਵਿੱਚੋਂ ਕਿੰਨੇ ਭੂਤ ਨਿਕਲੇ ਸਨ? ਸੱਤ। ਪਿਆਰਿਓ, ਵਾਅਦਿਆਂ ਦਾ ਯਿਸੂ ਕੀ ਜੇ? ਜਦੋਂ ਬੋਲ ਦੇਵੋਗੇ ਫਿਰ ਸਮਾਪਤੀ ਕਰ ਦਵਾਂਗੇ। ਵਾਅਦਿਆਂ ਦਾ ਯਿਸੂ ਕੀ ਜੇ? ਵਾਅਦਿਆਂ ਦਾ ਕੀ ਹੈ? ਭੈਣਾਂ ਦੀ ਆਵਾਜ਼ ਨਹੀਂ। ਵਾਅਦਿਆਂ ਦਾ ਕੀ ਹੈ? ਧਰਤੀ ਤੇ ਆਕਾਸ਼, ਸਭ ਮਿਲ ਕੇ ਬੋਲੀਏ, ਧਰਤੀ ਤੇ ਆਕਾਸ਼, ਪਰ ਪਰਮੇਸ਼ਰ ਦੇ ਮੁਖ ਚੋਂ ਨਿਕਲੇ ਹੋਏ ਬੋਲ ਕਦੇ। ਉਹਨੇ ਪਹਿਲੋਂ ਕਿੰਨਾਂ ਨੂੰ ਕਿਹਾ ਸੀ? ਚੇਲਿਆਂ ਨੂੰ। ਚੇਲਿਆਂ ਨੂੰ ਬੜੇ ਤਰੀਕੇ ਨਾਲ ਸਮਝਾਇਆ, ਪਰ ਫਿਰ ਵੀ ਕੀ ਭੁੱਲ ਗਿਆ? ਤੇ ਕਈਆਂ ਦੇ ਵਿੱਚੋਂ ਬੜੇ ਭੂਤ ਨਿਕਲਦੇ ਆ, ਕਈਆਂ ਦੀ ਜ਼ਿੰਦਗੀ ਬਦਲ ਜਾਂਦੀ ਆ, ਪਰ ਫਿਰ ਵੀ, ਹਾਂਜੀ, ਫਿਰ ਵੀ ਚੇਤਾ, ਹਨਾ? ਤੇ ਫਿਰ ਉਹਨੇ ਉਹਨਾਂ ਨੂੰ ਸਿਖਾਇਆ, ਕਹਿੰਦਾ ਨੈਣਵਾਂ ਦੇ ਲੋਕ ਕਿਹੋ ਜਿਹੇ ਲੋਕ ਨੇ? ਕੱਬੀ। ਤੇ ਆਪਾਂ ਕੱਬੀ ਨਹੀਂ, ਵਧੀਆ ਪੀੜ੍ਹੀਆਂ ਯਿਸੂ ਨੂੰ ਮੰਨਣ ਵਾਲੇ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਯਿਸੂ ਮਸੀਹ ਵਾਅਦਿਆਂ ਦਾ ਕੀ ਹੈ? ਵਾਅਦਿਆਂ ਦਾ ਕੀ ਹੈ? ਅੱਜ ਵੀ ਉਹਦੀ ਕਬਰ ਕੀ ਹੈ? ਅੱਜ ਵੀ ਉਹਦੀ ਕਬਰ ਕੀ ਹੈ? ਉਹਨੇ ਮੌਤ ਤੇ ਸ਼ੈਤਾਨ ਤੇ ਕੀ ਪਾਈ ਸੀ? ਮੌਤ ਤੇ ਸ਼ੈਤਾਨ ਤੇ ਕੀ ਪਾਈ ਸੀ? ਉਹ ਵਾਅਦਿਆਂ ਦਾ ਕੀ ਹੈ? ਧਰਤੀ ਤੇ ਆਕਾਸ਼, ਪਰ ਉਹਦੇ ਮੁਖ ਚੋਂ ਨਿਕਲੇ ਹੋਏ ਬੋਲ ਕਦੇ ਨਹੀਂ ਟਲਣਗੇ। ਜੋ ਉਹ ਕਹਿੰਦਾ ਸੋ ਕਰਕੇ। ਅੱਜ ਆਪਣੇ ਜੀਵਨ ਦੇ ਵਿੱਚ ਗੰਢ ਬਣਾ ਲਿਓ, ਇਹ ਜੋ ਕਹਿ ਦਿੰਦਾ ਜੇ ਸੋ ਕਰਕੇ ਹੀ। ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ। ਜੇ ਇਸ ਟੌਪਿਕ ਨੂੰ ਅਲੱਗ ਲੈ ਕੇ ਚੱਲੀਏ, ਟੌਪਿਕ ਬਦਲ ਜਾਵੇਗਾ, ਟੌਪਿਕ ਬਦਲ ਜਾਵੇਗਾ। ਪੜ੍ਹ ਕੇ ਵੇਖੋ ਘਰ ਜਾ ਕੇ ਅਬਰਾਹਮ ਦੇ ਬਾਰੇ, ਉਹਨੇ ਉਹਦੇ ਨਾਲ ਵਾਅਦਾ ਕੀਤਾ ਤੇ ਪੂਰਾ ਕਰਕੇ। ਹੋਰ ਵੀ ਬੜੀਆਂ ਇਹੋ ਜਿਹੀਆਂ ਉਦਾਹਰਨਾਂ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ। ਇਹ ਵਾਅਦਿਆਂ ਦਾ ਪੱਕਾ ਹੈ। ਅੱਜ ਤੋਂ ਬਾਅਦ ਭਰੋਸਾ ਕਰੀਏ, ਭਰੋਸਾ ਕਰੀਏ, ਵਿਸ਼ਵਾਸ ਕਰੀਏ। ਅਸੀਂ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਹਾਂ। ਅੱਜ ਖੁਸ਼ੀ ਦਾ ਪਤਾ ਲੱਗਣਾ ਚਾਹੀਦਾ ਹੈ। ਸਭ ਬੋਲਾਂਗੇ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੇ ਨਾਮ ਕੀ, ਜਿਹੜਾ ਸਾਡੇ ਵਿੱਚ ਵੀ, ਜਿਹਦੀ ਕਬਰ ਕੀ ਆ, ਜਿਹਨੇ ਮੌਤ ਤੇ ਸ਼ੈਤਾਨ ਤੇ ਕੀ ਪਾਈ ਆ, ਜਿਹਨੇ ਮੌਤ ਤੇ ਸ਼ੈਤਾਨ ਤੇ ਕੀ ਪਾਈ ਆ, ਉਸ ਯਿਸੂ ਨੂੰ ਅਸੀਂ ਜ਼ੋਰਦਾਰ ਅੱਜ ਤਾੜੀ ਮਾਰਦੇ ਹਾਂ। ਧੰਨਵਾਦ ਹੈ, ਧੰਨਵਾਦ ਹੈ ਪ੍ਰਭੂ ਦਾ, ਧੰਨਵਾਦ ਹੈ। ਵਚਨ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੇ।